ਪਾਰਟੀ ਦਾ ਹਾਲਤ ਪਾ ਦੋ ਜੀ ਪਾਰਟੀ ਹੈ ਬਣੇ ਹੀ ਬਣੇ ਪਾਣ ਦੇਖਦੇ ਚੱਲੋ ਜੀ ਕਰਾਂ ਇਹਦਾ ਸੀ ਨਾਲ ਹੀ ਰੱਖਦੇ ਆ ਜਿੱਥੇ ਚੰਗਾ ਸਾਥੀ ਮਿਲ ਜਾਉ ਉੱਥੇ ਕੰਮ ਆ ਜਾਂਦਾ ਵਾਹ ਜੀ ਵਾਹ ਵਾਹ ਜੀ ਵੈਲਕਮ ਜੀ ਵੈਲਕਮ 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 ਜੀ ਵੈਲਕਮ ਆਓ ਜੀ ਵਾਹ ਜੀ ਆਓ ਜੀ ਆਫਿਸ ਥੈਂਕ ਯੂ ਵੈਲਕਮ ਟੂ ਦਾ ਫੈਮਿਲੀ ਜੀ ਜੀ ਆਸ਼ੂ ਹਉ ਜੀ ਅ ਵੀ ਹਾ ਜੀ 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 ਹਾ ਏ ਇਹ ਬੱਚੇ ਨੂੰ ਬਹੁਤ ਬੜਾ ਵਾਈ ਬੇਟਾ ਤੁਸੀਂ ਆਓ ਫੋਟੋ ਤੁਸੀਂ ਬਾਅਦ ਚ ਦੇ ਦਾਂਗੇ ਜੋ ਆ ਜਾ ਬੇਟਾ ਆ ਜਾ ਆ ਜਾ ਉਹਦੀ ਬੇਟੀ ਹੈ ਚੱਲ ਮੇਰੇ ਬੱਚੇ ਇਹ ਦੇਖੋ ਗੁੱਡ ਬੇਟਾ ਗੋਡ ਬlesਸ ਯੂ ਕੀ ਕਰਦੇ ਹੋ ਇਕਨੋਮਿਕਸ Oh very good wonderful ਲੇ ਉਹ ਜਿਹੜਾ ਉਹ ਗੱਲ ਆ ਉਹਦੇ ਸਾਥ ਇਧਾਰੇ ਇਹ ਤਾਂ ਇਹ ਤਾਂ ਪਹਿਲਾਂ ਹੀ ਹੈ ਇਹ ਤਾਂ ਸੇ ਸੂਤਰ ਦਾ ਰਹਿਣ ਦਾ ਤੁਸੀਂ ਤਾਂ ਪਾਓ ਪਹਿਲਾਂ ਤੁਸੀਂ ਕੋਹਾਰੇ ਫੋਟੋ ਕਰਾਉਣਿਆ ਇਹਨਾਂ ਕਰੋ ਫੋਟੋ ਕਰਵਾਵਾਂਗੇ ਕਿਤੇ ਨੇ ਆਓ ਵੀ ਪਾ ਜਾਓ ਆਓ ਵਾਜੀ ਆਓ ਆ ਇਧਰ ਕਿੰਨਾ ਦਿੱਤਾ ਆ ਜਾ ਲਾਲ ਆ ਜਾ ਸੋਨੋ ਮੈਂ ਆ ਗਾ ਜੀ ਇਹ ਸਾਡੇ ਪੁਰਾਣੇ ਮੂਰਤੀ ਕਾ ਬੰਦੇ ਆ ਗੁਨੇ ਦੇ ਹਾਂਜੀ ਬਹੁਤ ਦੇ ਆ ਜਾਓ ਦੇਖੋ ਆ ਜਾਓ ਦੇਖੋ ਆ ਜਾਓ ਸਮਝਣਾ ਵਿੱਕੀ ਦੇ ਬਾਉ ਵਿੱਕੀ ਆ ਇਹ ਆ ਵਿੱਕੀ ਬਾਉ ਨੂੰ ਇਸ ਖਾਲਾ ਹਾਂਜੀ ਹਾਂਜੀ ਹੋ ਗਿਆ ਲੈ ਲਓ ਜੀ ਆਓ ਜੀ ਆਓ ਇਧਰ ਪਾਉਂਦਾ ਜਮਾਈ ਦੀ ਵਿਚਾਰ ਚਲੋ ਲੈਓ ਜੀ ਵਾਜੀ ਆਓ ਜੀ ਬਿਟੂ ਮਾਰ ਉਹਨਾਂ ਕੱਠੇ ਮੋਟੋ ਕਰਾ ਲਓ ਆ ਜਾਓ ਇਕੱਠੇ ਗਰੁੱਪ ਫੋਟੋ ਕਰਾ ਲਓ ਆ ਜਾਓ ਜੀ ਤੁਸੀਂ ਖੜਾਓ ਫੈਮਿਲੀ ਦੇ ਭਾਣੇ ਨੂੰ ਬੁਲਾਉਣਾ ਬੱਚਿਆਂ ਨੂੰ ਬੁਲਾਉਣਾ ਉੱਪਰ ਹੋ ਜਾਓ ਜੀ ਅੱਗੇ ਤਾਂ ਜੰਮੂ ਨੂੰ ਅੱਧਰ ਪਾਸੇ ਖੜਾ ਅ ਚਾਚਾ ਇਹੇ ਪਾ ਲਓ ਤਰੀ ਅੰਦਰ ਤਰੀ ਜੀ ਭਾਉਾ ਦੇ ਕੋਈ ਨਹੀਂ ਬੁਲਾਉਣਾ ਆਓ ਬਿਟੂ ਜੀ ਆਓ ਸੋਦੇ ਕੈਂਸਲ ਕਰਦੇ ਨਾ ਅਸੀਂ ਉਹ ਪਾਰਟੀ ਕਰਾਂਗੇ ਜੋ ਪਾਰਟੀ ਆਓ ਭੈਣ ਨੂੰ ਬੁਲਾ ਲਓ ਖੁਲੋਣਾ ਹੀ ਖੁਲੋ ਭੰਡੋ ਬਤਰੀ ਜੀ ਕਰੋ ਬਦਰੀ ਜੀ ਬਾਜੀ ਬਾ ਪੁਰਾਣੇ ਸਾਥੀ ਸਾਰੇ ਤੁਸੀਂ ਇਕੱਠੇ ਕਰਤੇ ਵਾਜੀ ਵਾਜ ਬਦਰੀ ਨਾਲ ਹੀ ਅਸੀਂ ਪਹਿਲਾਂ ਆਓ ਜੀ ਆਓ ਜੀ ਆਓ ਜੀ ਬੁਲਾ ਲਓ ਅੰਤਜੀ ਆਜੇ ਨਾਲ ਆਜੋ ਆਜੋ ਆਓ ਜੀ ਆਓ ਜੀ ਸਾਹਮਣੇ ਦੇਖ ਮੈਂ ਕਿਹਾ ਆਲੇ ਵਿਚਾਰੇ ਨੇ ਖੰਡਿਆਰੀ ਸਾਰੀ ਅੱਗੇ ਨੂੰ ਹੋ ਜੋ ਆਜੇ ਨਾਲ ਓੜੀ ਓੜੇ ਹੋ ਜੋ ਕੋਈ ਆਜੋ ਆਜੋ ਜੀ ਆਓ ਜੀ ਆਓ ਜੀ ਤੁਸੀਂ ਆਜੋ ਜਲੋਰਨ ਅਮਨ ਜੀ ਅੱਜ 17 ਨੰਬਰ ਵਾਰਡ ਦੇ ਵਿੱਚੋਂ ਸਾਫਖਾਨਾਗਰ ਤੋਂ ਸਾਡਾ ਪਰਿਵਾਰ ਸ਼ਾਮਿਲ ਕੀਤਾ ਪਹਿਲਾਂ ਮੋਤੀ ਮਦਾਨ ਜੀ ਵੀ ਸ਼ਾਮਿਲ ਕਿਤੇ ਤੁਸੀਂ ਪ੍ਰਮੋਦਰ ਸਿੰਘ ਜੀ ਸਾਡੇ ਸਾਥੀ ਕਈ ਸ਼ਾਮਿਲ ਜਿੱਤੇ ਨੇ ਕੀ ਜਣਾ ਚਾਹੁੰਗੇ ਅ ਦੇਖੋ ਪਹਿਲਾਂ ਤਾਂ ਮੇਰੀ ਖੁਸ਼ਕਿਸਮਤੀ ਹੈ ਪਾਰਟੀ ਦੀ ਔਰ ਸੁਨਾਮ ਔਰ ਸਾਰਾ ਨੰਬਰ ਵਾਰਡ ਦੀ ਖੁਸ਼ਕਿਸਮਤੀ ਹੈ ਕਿ ਪਾਰਟੀ ਦੇ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡਾ ਜੋ ਆਪਸੀ ਪਿਆਰ ਹੈ ਚਾਹੇ ਪਾਰਟੀਆਂ ਅਲੱਗ-ਅਲੱਗ ਸੀ ਪਰ ਇੱਕ ਭਾਈਚਾਰਕ ਸਾਂਝ ਹੈ ਜਿਹੜਾ ਪਿਆਰ ਹੈ ਉਹ ਸ਼ੁਰੂ ਤੋਂ ਸੀਗਾ ਤੇ ਅੱਜ ਉਸ ਦੇ ਵਿੱਚ ਇੱਕ ਨਵੀਂ ਕੜੀ ਜੁੜੀ ਹੈ ਜਦ ਮੇਰੇ ਸਾਥੀ ਮੇਰੇ ਵੀਰ ਯਾਦਵਿੰਦਰ ਨਿਰਵਾਣ ਜੀ ਉਹ ਪਾਰਟੀ ਦੇ ਵਿੱਚ ਆਪਣੇ ਪਰਿਵਾਰ ਔਰ ਸਾਥੀਆਂ ਸਮੇਤ ਸ਼ਾਮਲ ਹੋਏ ਨੇ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਸ ਤੋਂ ਪਹਿਲਾਂ ਮੌਂਟੀ ਜੀ ਔਰ ਕਾਲਾ ਜੀ ਉਹ ਵੀ ਸ਼ਾਮਲ ਹੋਏ ਨੇ ਦੇਖੋ ਮੈਂ ਸਮਝਦਾ ਕਿ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਕੰਮ ਕਰਦੇ ਰਹੋ ਤੇ ਉਸ ਚੀਜ਼ ਦੀ ਐਪਰੀਸੀਏਸ਼ਨ ਮਿਲਦੀ ਹੈ ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਮੇਰਾ ਸਾਥ ਦੇ ਰਹੇ ਹਨ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਇਹਨਾਂ ਨੇ ਲੰਬਾ ਸਮਾਂ ਮਿਊਨਿਸਪਲ ਕਮੇਟੀ ਦੀ ਦੇ ਵਿੱਚ ਨੁਮਾਇੰਦਗੀ ਕੀਤੀ ਆਪੋ ਆਪਣੇ ਵਾਰਡ ਦੇ ਵਿੱਚ ਔਰ ਬਹੁਤ ਮਾਣ ਸਤਿਕਾਰ ਪਿਆਰ ਖਟਿਆ ਲੋਕਾਂ ਦੇ ਵਿੱਚ ਸਿੱਖੀ ਸੇਵਕੀ ਦੇ ਨਾਲ ਸੋ ਇਹੋ ਜਿਹੇ ਸਾਥੀ ਜਦੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਤੇ ਉਹਦੇ ਨਾਲ ਸਭ ਤੋਂ ਪਹਿਲਾਂ ਲੋਕਾਂ ਨੂੰ ਸ਼ਹਿਰ ਨੂੰ ਵਾਰਡ ਨੂੰ ਔਰ ਸਾਨੂੰ ਆਬਵੀਅਸਲੀ ਪਾਰਟੀ ਨੂੰ ਔਰ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਬਹੁਤ ਬਾਲ ਜਿਹੜਾ ਉਹ ਮਿਲਦਾ ਮੈਂ ਮੇਰੇ ਵੀਰ ਯਾਦਵਿੰਦਰ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਵੈਲਕਮ ਕਰਦਾ ਸਾਰੇ ਪਰਿਵਾਰ ਦਾ ਵੈਲਕਮ ਕਰਦਾ ਔਰ ਨਾਲ ਮਿਲ ਕੇ ਇੱਕ ਔਰ ਇੱਕ 11 ਬਣ ਕੇ ਵਾਰਡ ਦੀ ਔਰ ਸ਼ਹਿਰ ਦੀ ਤਰੱਕੀ ਕਰਾਂਗੇ ਇਸ ਦੇ ਨਾਲ ਸਾਡੀ ਵਚਨਬੱਤ ਜਿਹੜੀ ਉਹ ਹੋਰ ਮਜ਼ਬੂਤ ਹੁੰਦੀ ਹੈ ਅਸਾਂ ਜੀ ਇਹ ਹਫਤੇ ਦੇ ਅੰਦਰ ਅੰਦਰ ਜਿਵੇਂ ਮੌਂਟੀ ਫਿਰ ਕਾਲਾ ਜੀ ਫਿਰ ਹੁਣ ਨਿਰਮਨ ਜੀ ਤੁਹਾਨੂੰ ਲੱਗਦਾ ਵੀ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਹੀ ਸਨਾਮ ਦੀ ਸਥਾਨਕ ਸਰਕਾਰ ਤੁਸੀਂ ਬਣਾ ਦੋ? ਨਹੀਂ ਦੇਖੋ ਸਥਾਨਕ ਸਰਕਾਰ ਤਾਂ ਲੋਕਾਂ ਨੇ ਬਣਾਉਣੀ ਹੁੰਦੀ ਹੈ। ਮੇਰੀ ਕੋਸ਼ਿਸ਼ ਇਹ ਰਹੀ ਰਹੀ ਹੈ ਹਮੇਸ਼ਾ ਕਿ ਜਿਹੜੇ ਲੋਕ ਚਾਹੇ ਕਿਸੇ ਵੀ ਕੋਈ ਪਾਰਟੀ ਨਾਲ ਜੁੜਿਆ ਹੋਇਆ ਚਾਹੇ ਕੋ ਪੋਲੀਟੀਕਲ ਹੈ ਜਾਂ ਨਾਨ ਪੋਲੀਟੀਕਲ ਬੈਕਗ੍ਰਾਉਂਡ ਦਾ ਜੇ ਚੰਗੇ ਕਿਰਦਾਰ ਦੇ ਨੇ ਲੋਕਾਂ ਨਾਲ ਜੁੜੇ ਹੋਏ ਨੇ, ਲੋਕਾਂ ਦਾ ਦੁੱਖ ਦਰ ਸਮਝਦੇ ਨੇ, ਉਹਨਾਂ ਦੇ ਨਾਲ ਵਿਚਰਦੇ ਨੇ ਔਰ ਚਾਦਰ ਬਿਲਕੁਲ ਸਾਫ਼ ਹੈ। ਇਹਨਾਂ ਦੀ ਚਿੱਟੀ ਚਾਦਰ ਹੈ ਉਹਨਾਂ ਉਹ ਹਮੇਸ਼ਾ ਐਸੈਟ ਹੁੰਦੇ ਨੇ ਕਿਸੇ ਵੀ ਪਾਰਟੀ ਔਰ ਕਿਸੇ ਵੀ ਵਿਅਕਤੀ ਦੇ ਲਈ ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਨਾਲ ਇਹ ਅੱਜ ਦਾ ਥੋੜੋ ਇਹ ਇਹ ਮੇਰੇ ਵੀਰ ਨੂੰ ਤਾਂ ਮੈਨੂੰ ਪਤਾ ਮੈਂ ਕਦੋਂ ਦਾ ਬੇਨਤੀ ਕਰ ਰਿਹਾ ਸੀ ਇਹਨਾਂ ਨੇ ਅੱਜ ਮੇਰੀ ਬੇਨਤੀ ਜਿਹੜੀ ਉਹ ਮੰਨੀ ਹੈ ਤੇ ਮਸਾ ਮੰਨੇ ਨਹੀਂ ਪਰ ਦੇਰ ਦੇਰ ਹੈ ਦਰਸਤਾ ਹੈ ਰੇਲਵੇ ਅੰਡਰਬ੍ਰਿਜ ਦਾ ਵੀ ਬਹੁਤ ਵੱਡਾ ਹੱਤਿਆ ਬਹੁਤ ਹੀ ਬਹੁਤ ਮੈਂ ਤਾਂ ਜਦੋਂ ਸ਼ੁਰੂ ਤੇ ਆਪਾਂ ਇਹ ਸ਼ੁਰੂ ਕੀਤਾ ਸੀਗਾ ਜਿਹੜਾ ਇਹ ਰੇਲਵੇ ਅੰਡਰਬ੍ਰਿਜ ਵੀ ਹੈ ਸਭ ਤੋਂ ਪਹਿਲਾਂ ਮੇਰੇ ਕੋਲੇ ਕਿਉਂਕਿ ਯਾਦਵਿੰਦਰ ਜੀ ਦੇ ਦੇ ਕਜ਼ਨ ਇਹਨਾਂ ਦੇ ক্লোਜ਼ ਰਿਲੇਟਿਵ ਉਹ ਰੇਲਵੇ ਦੇ ਵਿੱਚ ਬੜੇ ਸੀਨੀਅਰ ਅਧਿਕਾਰੀ ਸੀਗੇ ਤੇ ਉਦੋਂ ਸਭ ਤੋਂ ਪਹਿਲਾਂ ਜਿਹੜਾ ਉਸ ਪ੍ਰੋਜੈਕਟ ਨੂੰ ਇਨੀਸ਼ੀਏਟ ਹੈ ਜਿਹੜਾ ਉਹ ਯਾਦਵਿੰਦਰ ਸਿੰਘ ਜੀ ਨੇ ਕੀਤਾ ਸੀਗੇ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਆਪਣੇ ਸੁਨਾਮ ਦੀ ਖੈਰ ਇੱਕ ਖੂਬਸੂਰਤੀ ਇਹ ਹੈ ਕਿ ਇੱਥੇ ਚਲੋ ਇਲੈਕਸ਼ਨਾਂ ਦੇ ਵਿੱਚ ਤਾਂ ਜਿਹੜੇ ਉਹ 10 ਦਿਨ 15 ਦਿਨ ਹੁੰਦੇ ਨੇ ਕੋਈ ਕਿਸੇ ਨਾਲ ਜੁੜਿਆ ਹੁੰਦਾ ਆਪਦੀ ਪਾਰਟੀ ਨਾਲ ਵਿਚਾਰਧਾਰਾ ਨਾਲ ਜੁੜਿਆ ਹੁੰਦਾ ਪਰ ਉਹ ਵੀ ਪਰਿਵਾਰਿਕ ਸਾਂਝ ਹੈ ਜਿਹੜੀ ਉਹ ਬਹੁਤ ਅਟੁੱਟ ਹੈ ਬਹੁਤ ਨਿਗੀ ਹੈ ਸੋ ਉਸ ਕਰਕੇ ਔਰ ਸਾਰੇ ਹੀ ਸ਼ਹਿਰ ਦਾ ਭਲਾ ਜਿਹੜਾ ਇਲਾਕੇ ਦਾ ਹਲਕੇ ਦਾ ਭਲਾ ਜਿਹੜਾ ਉਹ ਸੋਚਦੇ ਨੇ ਜਿਹੜੀ ਕਿ ਇੱਕ ਪੋਜ਼ਿਟਿਵ ਚੀਜ਼ ਹੈ ਸੋ ਜਿਹੜਾ ਰੈਲੇਵੈਂਟ ਅਪਰੇ ਸੀਗਾ ਇਹਦੇ ਵਿੱਚ ਜੋ ਮੇਨ ਕੰਟਰੀਬਿਊਸ਼ਨ ਉਹ ਮੇਰੇ ਵੀਰ ਯਾਦਵਿੰਦਰ ਜੀ ਦਾ ਸੀਗਾ ਕਿਉਂਕਿ ਜੇ ਇਹਨਾਂ ਨੇ ਆਪਣੇ ਉਸ ਉਹਨਾਂ ਕਲੋਜ਼ ਰਿਲੇਟਿਵ ਨੂੰ ਉਹਨਾਂ ਦਾ ਹਾਂ ਹਸਨ ਰਾਜੀ ਜੀ ਨੂੰ ਮੇਰੇ ਕੋਲ ਮੇ ਸਪੈਸ਼ਲੀ ਯਾਦ ਹੈ ਜੀ ਮੇਰੇ ਕੋਲ ਮੋਹੱਲੀ ਪਹਿਲਾਂ ਇੱਥੇ ਗੱਲ ਹੋਈ ਤੇ ਫਿਰ ਮੋਹੱਲੀ ਪੂਡਾ ਭਵੰਦੇ ਵਿੱਚ ਮੇਰੇ ਕੋਲ ਉਹ ਗੁਮਾ ਪੂਲਾ ਮਹਿਕਮਾ ਸੀਗਾ ਮੇਰੇ ਕੋਲ ਉੱਥੇ ਲੈ ਕੇ ਸਾਡੀ ਮੀਟਿੰਗ ਹੋਈ ਤੇ ਫਿਰ ਮੈਂ ਕਿਹਾ ਭਾਜੀ ਇਹ ਸਾਡਾ ਕਿਉਂਕਿ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਪਿਆ ਹੈ ਇਹਨੂੰ ਤੁਸੀਂ ਕਰੋ ਤੇ ਉਹਨਾਂ ਨੇ ਵੀ ਔਰ ਬਾਕੀ ਸਾਰੇ ਸਾਥੀਆਂ ਨੇ ਇਹਨਾਂ ਨੇ ਜੀ ਪਾਰਟੀ ਛੱਡ ਲਈ ਮੈਂ ਲੈ ਕੇ ਕੀ ਕਹਿਣਾ ਚਾਹਾਂਗਾ ਜਿਹੜੀ ਪੰਜਾਬ ਦੇ ਛੋਟੀਆਂ ਨੇ ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਰੁਖ ਹੈ ਅ ਦੇਖੋ ਮੈਂ ਸਮਝਦਾ ਕਿ ਬੜਾ ਵਧੀਆ ਮਾਹੌਲ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਬਣਿਆ ਹੋਇਆ ਹੈ ਕਿਉਂਕਿ ਹੁਣ ਵੀ ਜੇ ਤੁਸੀਂ ਦੇਖੀਏ ਤਾਂ ਬਹੁਤ ਸਾਰਾ ਸਾਰੀਆਂ ਥਾਵਾਂ ਦੇ ਉੱਪਰ ਤਾਂ ਕਾਂਗਰਸ ਨੂੰ ਅਕਾਲੀ ਦਲ ਨੂੰ ਭਾਜਪਾ ਨੂੰ ਕੈਂਡੀਡੇਟ ਵੀ ਨਹੀਂ ਮਿਲੇ ਹੈਗੇ ਜੀ ਤੋ ਇੱਕ ਤਰਫਾ ਲੋਕਾਂ ਦਾ ਮੂਡ ਜਿਹੜਾ ਉਹ ਬਣਿਆ ਹੋਇਆ ਸੋ ਮੈਂ ਸਮਝਦਾ ਕਿ ਚੰਗੇ ਰਿਜ਼ਲਟ ਜਿਹੜੇ ਆਉਣਗੇ ਸਰ ਵਿਰੋਧੀ ਧਿਰ ਰੋਕ ਲਗਾ ਰਹੇ ਵੀ ੱਤਕਾ ਛਾਈ ਹੋ ਰਹੀ ਹੈ ਨੀ ਚਲੋ ਦੇਖੋ ਵਿਰੋਧੀਆਂ ਦਾ ਕੰਮ ਹੁੰਦਾ ਹੈ ਵਿਰੋਧ ਕਰਨਾ ਉਹਨਾਂ ਨੇ ਤਾਂ ਕਹਿਣਾ ਹੀ ਹੈ ਤੇ ਜਿਨ੍ਹਾਂ ਨੂੰ ਅ ਅੰਗੂਰ ਖੱਟੇ ਆਂ ਦੀ ਤੁਸੀਂ ਕਹਾਵਤ ਸੁਣੀ ਹੋਊਗੀ ਜਿਨ੍ਹਾਂ ਨੂੰ ਕੈਂਡੀਡੇਟ ਨਾ ਮਿਲਦੇ ਹੋਣ ਉਹਨਾਂ ਨੇ ਇਲਜ਼ਾਮ ਤਾਂ ਲਾਉਣੀ ਨੇ ਤੁਸੀਂ ਮੈਨੂੰ ਸੁਣਾਵ ਚਾਰ ਦਿਨ ਪੰਜ ਦੇ ਨਾਮੀਨੇਸ਼ਨ ਹੋਈ ਹੈ ਤੁਹਾਡੇ ਕੋਲੇ ਇੱਕ ਵੀ ਖਬਰ ਆਈ ਨਹੀਂ ਆਈ ਜੀ ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਿਤੇ ਨਹੀਂ ਆਈ ਹੈਗੀ ਤੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਸੰਗਰੂਰ ਜਿਹੜਾ ਕਿ ਗੜ ਹੈ ਸੀਐਮ ਸਾਹਿਬ ਵੀ ਇੱਥੇ ਨੇ ਚੀਮਤ ਸਾਹਿਬ ਵੀ ਇੱਥੇ ਨੇ ਮੈਂ ਵੀ ਇੱਥੇ ਆ ਬਰਿੰਦਰ ਗੋਇਓ ਜੀ ਵੀ ਇੱਥੇ ਨੇ ਜਿਹੜਾ ਕਿ ਆਵਾਜ਼ ਦੇ ਪਾਰਟੀ ਦਾ ਗੜ ਹੈ ਜਦੋਂ ਉੱਥੇ ਕਿਸੇ ਵਿਰੋਧੀ ਦੀ ਕੰਪਲੇਂਟ ਤੁਹਾਡੇ ਕੋਲ ਨਹੀਂ ਆਈ ਹੈਗੀ ਤੇ ਫਿਰ ਕਿੱਥੇ ਹੋਇਆ ਤੱਕ ਆ ਪਾਰਟੀ ਦਾ ਹਾਲਤ ਪਾਰਟੀ ਹੈ ਬਣੇ ਪਾ ਨਾ ਦੇਖਦੇ ਚੱਲੋ ਜੀ ਕਰਾਂ ਇਹਦਾ ਅਸੀਂ ਨਾਲ ਹੀ ਰੱਖਦੇ ਹਾਂ ਜਿੱਥੇ ਚੰਗਾ ਸਾਥੀ ਮਿਲ ਜਾਉਂਦੀ ਉੱਥੇ ਕੰਮ ਆ ਜਾਂਦਾ ਹੈ ਵਾਜੀ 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 ਵੈਲਕਮ ਜੀ ਵੈਲਕਮ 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 ਜੀ ਵੈਲਕਮ ਆਓ ਜੀ ਆਓ ਜੀ ਆਓ ਜੀ ਆਫਿਸ ਥੈਂਕ ਯੂ ਵੈਲਕਮ ਟੂ ਦਾ ਫੈਮਿਲੀ ਜੀ ਜੀ ਆਸ਼ੂ ਆਓ ਜੀ ਅਵੀ ਆਓ ਜੀ ਆਓ ਜੀ ਆਓ ਜੀ ਆਓ ਜੀ ਆਸ਼ੂ ਜੀ ਆਜੀ